ਅੱਜ ਤੁਹਾਨੂੰ ਉਸ ਬੰਦੇ ਦੀ ਹਵੇਲੀ ਦੇ ਦਰਸ਼ਨ ਕਰਾਉਣ ਆਏ ਆ ਜੀ, ਜਿਹਦਾ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਆ। ਹਾਂਜੀ, ਦੀਵਾਨ ਟੋਡਰ ਮੱਲ ਦੀ ਹਵੇਲੀ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਅੱਜ। ਟੋਡਰ ਮੱਲ ਸਤਾਰ੍ਹਵੀਂ ਸਦੀ ਦੇ ਵਿੱਚ ਬਹੁਤ ਵੱਡਾ ਵਪਾਰੀ ਤੇ ਕਾਰੋਬਾਰੀ ਸੀ। ਉਸ ਟਾਈਮ ਦੇ ਵਿੱਚ ਉਹ ਬਹੁਤ ਵੱਡਾ ਦੌਲਤਮੰਦ ਇਨਸਾਨ ਸੀ। ਦੌਲਤਮੰਦ ਦੇ ਨਾਲ ਨਾਲ ਉਹ ਇੱਕ ਬਹੁਤ ਵੱਡਾ ਗੁਰੂ ਦਾ ਸੇਵਕ ਵੀ ਕਹਿ ਸਕਦੇ ਹਾਂ, ਜਿਹਦੀ ਸਿੱਖ ਕੌਮ ਨੂੰ ਬਹੁਤ ਵੱਡੀ ਦੇਣ ਆ ਜੀ। ਅੱਜ ਕੀ ਆ ਇਸ ਹਵੇਲੀ ਦੇ ਹਾਲਾਤ, ਤੁਹਾਨੂੰ ਇੱਕ ਵੀਡੀਓ ਦੇ ਜ਼ਰੀਏ ਦਿਖਾਵਾਂਗੇ। ਤਾਂ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਤੇ। ਤੇ ਆ ਜੀ ਨਵੀਂ ਵੀਡੀਓ ਦੇ ਵਿੱਚ ਤੇ ਪਹੁੰਚ ਗਏ ਆਪਾਂ ਦੀਵਾਨ ਟੋਡਰ ਮੱਲ ਦੀ ਹਵੇਲੀ। ਤੁਹਾਨੂੰ ਦਰਸ਼ਨ ਕਰਾਉਂਦੇ ਹਾਂ, ਨਾਲ ਨਾਲ ਆਪਾਂ ਚੱਲਦੇ ਹਾਂ ਜੀ ਅੰਦਰ, ਐਕਸਪਲੋਰ ਕਰਦੇ ਹਾਂ ਤੇ ਨਾਲ ਨਾਲ ਦਰਸ਼ਨ ਕਰਾਉਂਦੇ ਹਾਂ ਜੀ। ਆਓ ਚੱਲੀਏ ਜੀ ਹਵੇਲੀ ਦੇ ਅੰਦਰ, ਕੀ ਨੇ ਇੱਥੋਂ ਦੇ ਹਾਲਾਤ, ਸਾਰਾ ਕੁਝ ਤੁਹਾਨੂੰ ਵੀਡੀਓ ਦੇ ਜ਼ਰੀਏ ਦਿਖਾਇਆ ਜਾਊਗਾ। ਤੇ ਹਵੇਲੀ ਦੇ ਉੱਪਰ ਨਿਸ਼ਾਨ ਸਾਹਿਬ ਝੂਲ ਰਿਹਾ ਜੀ, ਬਹੁਤ ਵਧੀਆ ਲੱਗਿਆ ਦੇਖ ਕੇ, ਚੜ੍ਹਦੀ ਕਲਾ ਦਾ ਪ੍ਰਤੀਕ ਹੈ ਜੀ। ਹਵੇਲੀ ਅੱਜ ਦੇ ਟਾਈਮ ਦੇ ਵਿੱਚ ਐਸ ਜੀ ਪੀ ਸੀ ਦੇ ਅੰਡਰ ਆ ਜੀ, ਦੀਵਾਨ ਟੋਡਰ ਮੱਲ ਦੀ ਹਵੇਲੀ, ਜਿਸ ਨੂੰ ਜਹਾਜ਼ ਹਵੇਲੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ। ਲੋਕਾਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਜ਼ਿਆਦਾਤਰ ਨਹੀਂ ਪਤਾ। ਅਸੀਂ ਕਿਉਂ ਕਹਿ ਰਹੇ ਹਾਂ ਨਹੀਂ ਪਤਾ, ਕਿਉਂਕਿ ਇਹ ਚੀਜ਼ ਅਸੀਂ ਹੁਣ ਦੇਖੀ ਹੈ, ਲੋਕ ਉੱਤੇ ਚੜ੍ਹ ਚੜ੍ਹ ਕੇ ਫੋਟੋਆਂ ਖਿਚਾਉਂਦੇ ਪਏ ਨੇ, ਜਿਵੇਂ ਕੋਈ ਇੰਟਰਟੇਨਮੈਂਟ ਵਾਲੀ ਜਗ੍ਹਾ ਹੁੰਦੀ ਆ, ਉਸ ਤਰੀਕੇ ਨਾਲ ਲੋਕ ਆਉਂਦੇ ਨੇ ਅਤੇ ਫੋਟੋ ਸ਼ੂਟ ਕਰਾਉਂਦੇ ਨੇ। ਉਹ ਲੋਕ ਉਹੀ ਕਰਦੇ ਨੇ ਇੱਦਾਂ ਜਿਨ੍ਹਾਂ ਨੂੰ ਉਰੋਂ ਦੇ ਇਤਿਹਾਸ ਬਾਰੇ ਨਹੀਂ ਪਤਾ। ਅਤੇ ਆਪਾਂ ਤੁਹਾਨੂੰ ਇਤਿਹਾਸ ਦੱਸਾਂਗੇ, ਜਾਣਕਾਰੀ ਦੇਵਾਂਗੇ। ਆਓ ਚੱਲੀਏ ਹਵੇਲੀ ਦੇ ਆਪਾਂ ਹੁਣ ਅੰਦਰ। ਜਿਹੜੀਆਂ ਥੱਲੇ ਇੱਟਾਂ ਤੁਸੀਂ ਦੇਖ ਰਹੇ ਹੋ, ਇਹ ਟੁੱਟ ਟੁੱਟ ਕੇ ਥੱਲੇ ਗਿਰੀਆਂ ਹੋਈਆਂ ਨੇ, ਕਿਉਂਕਿ ਸਮਾਂ ਜ਼ਿਆਦਾ ਲੰਘ ਚੁੱਕਿਆ। ਤਕਰੀਬਨ ਸੋਲ੍ਹਵੀਂ ਸਤਾਰ੍ਹਵੀਂ ਸਦੀ ਦੀ ਗੱਲ ਆ ਜੀ ਇਹ। ਆਹ ਜਿਹੜੀ ਤੁਸੀਂ ਇੱਟ ਦੇਖ ਰਹੇ ਹੋ, ਇਹਨੂੰ ਸਰਹੱਦੀ ਇੱਟ ਕਹਿੰਦੇ ਆ। ਸਾਰੀ ਹਵੇਲੀ ਦੇ ਵਿੱਚ ਹੀ ਸਰਹੱਦੀ ਇੱਟ ਦੀ ਵਰਤੋਂ ਕੀਤੀ ਹੋਈ ਆ। ਇਹ ਜਗ੍ਹਾ ਅੱਜ ਦੇ ਟਾਈਮ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਆ ਜੀ ਇਹ, ਤੇ ਪਹਿਲਾਂ ਇਹ ਹਵੇਲੀ ਪ੍ਰਾਈਵੇਟ ਸੀ।
ਰਸੋਈ ਸੀਗੀ ਥੱਲੇ।
ਹੈਂ?
ਰਸੋਈ ਖਾਨਾ ਸੀ।
ਕਿਹੜਾ?
ਆਹ ਰਸੋਈ ਸੀ, ਆਹ ਅਲਮਾਰੀ ਸੀਗੀ।
ਰਸੋਈ ਤੇ ਅਲਮਾਰੀ।
ਰੱਖਣ ਵਾਲਾ ਅਲਮਾਰੀ ਖਾਨਾ ਜਿਹਨੂੰ ਕਹਿ ਦਿੰਦੇ ਆ।
ਦੀਵਾਨ ਟੋਡਰ ਮੱਲ ਸਿੱਖ ਕੌਮ ਦਾ ਉਸ ਵੇਲੇ ਬਹੁਤ ਵੱਡਾ ਸੇਵਕ ਸੀ ਤੇ ਸਿੱਖ ਕੌਮ ਦੇ ਵਿੱਚ ਬਹੁਤ ਵੱਡੀ ਦੇਣ ਆ ਜੀ। ਉਸ ਟਾਈਮ ਦੇ ਵਿੱਚ ਬਹੁਤ ਵੱਡਾ ਧਨੀ ਇਨਸਾਨ ਤੇ ਦੌਲਤਮੰਦ ਇਨਸਾਨ ਸੀ। ਮਾਤਾ ਗੁਜਰੀ ਜੀ ਤੇ ਛੋਟੇ ਸਾਹਿਬਜ਼ਾਦਿਆਂ ਦਾ ਸੰਸਕਾਰ ਦੀਵਾਨ ਟੋਡਰ ਮੱਲ ਜੀ ਨੇ ਮੋਹਰਾਂ ਖੜ੍ਹੀਆਂ ਕਰਕੇ ਕੀਤਾ ਗਿਆ ਸੀਗਾ ਤੇ ਅੱਜ ਨੂੰ ਉਸ ਜ਼ਮੀਨ ਦੀ ਜਿਹੜੀ ਕੀਮਤ ਆ ਤਕਰੀਬਨ ਅਰਬ ਕਰੋੜਾਂ ਦੇ ਵਿੱਚ ਆ ਜੀ।
ਇੱਥੇ ਜਿਵੇਂ ਚੁੱਲ੍ਹਾ ਹੁੰਦਾ ਸੀ ਉਹਨਾਂ ਦਾ, ਇੱਥੇ ਪਾਣੀ ਪਾਣੀ ਹੁੰਦਾ ਸੀ ਜਮ੍ਹਾਂ ਕੀਤਾ ਇਹਦੇ ਵਿੱਚ।
ਇੱਧਰ ਨੂੰ ਕੀ ਆ ਬਾਹਰ?
ਇੱਧਰ ਬਾਹਰ ਜਾਣ ਦਾ ਰਸਤਾ ਸੀ।
ਆ ਵੀ ਰਸੋਈ ਸਟੋਰ ਹੈ ਨਾ, ਕਿਚਨ ਉਸ ਟਾਈਮ ਦਾ ਦੇਖ ਲਾ।
ਹੂੰ।
ਯਾਰ ਜਿਹੜੀ ਆ ਮਿੱਟੀ ਦੀ ਵਰਤੋਂ ਕੀਤੀ ਹੋਈ ਆ, ਕਿੰਨੀ ਸੋਹਣੀ ਲੱਗਦੀ ਹੈ ਮਿੱਟੀ। ਇਹੀ ਮਿੱਟੀ ਕਰਕੇ ਜਿਹੜੀ ਹਵੇਲੀ ਦੀ ਸੁੰਦਰਤਾ ਬਣੀ ਹੋਈ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੇਵਾ ਸੰਭਾਲ ਕੀਤੀ ਜਾਂਦੀ ਹੈ ਇਸ ਹਵੇਲੀ ਦੀ ਤੇ ਇਸ ਢੰਗ ਨਾਲ ਹੀ ਕੀਤੀ ਜਾਂਦੀ ਹੈ ਕਿ ਜਿਹੜੀ ਇਹਦੀ ਸੁੰਦਰਤਾ ਵਾ ਇਸ ਤਰੀਕੇ ਨਾਲ ਹੀ ਬਰਕਰਾਰ ਰਹੇ, ਕਿਉਂਕਿ ਉੱਪਰਲੇ ਪਾਸੇ ਕਈ ਇੱਟਾਂ ਕਾਲੀਆਂ ਹੋ ਚੁੱਕੀਆਂ ਨੇ, ਕਈ ਇੱਟਾਂ ਟੁੱਟ ਚੁੱਕੀਆਂ ਨੇ ਤੇ ਉਹ ਇਸ ਤਰੀਕੇ ਨਾਲ ਹੀ ਸਾਂਭ ਸੰਭਾਲ ਕਰ ਰਹੇ ਨੇ ਕਿ ਜਿਹੜੀ ਇਹਦੀ ਇੱਟ ਵੀ ਨਾ ਟੁੱਟੇ, ਇਹਦੀ ਸੁੰਦਰਤਾ ਵੀ ਖਰਾਬ ਨਾ ਹੋਵੇ, ਤਾਂ ਹੀ ਜੋ ਇਹਨੂੰ ਪਲਸਤਰ ਨਹੀਂ ਕਰ ਰਹੇ, ਇਹਨੂੰ ਰੈਨੋਵੇਟ ਨਹੀਂ ਕਰ ਰਹੇ, ਇਸ ਤਰੀਕੇ ਨਾਲ ਹੀ ਸਾਂਭ ਸੰਭਾਲ ਕਰ ਰਹੇ ਨੇ ਜੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ। ਤੇ ਵਾਹਿਗੁਰੂ ਅੱਗੇ ਕਿਰਪਾ ਕਰਦੇ ਹਾਂ ਕਿ ਹਵੇਲੀ ਦੀ ਬਣਾਵਟ ਇਸ ਢੰਗ ਤਰੀਕੇ ਨਾਲ ਹੀ ਬਣੀ ਰਹੇ ਤੇ ਲੋਕ ਦਰਸ਼ਨ ਕਰਦੇ ਰਹਿਣ ਆਉਣ ਵਾਲੇ ਸਮੇਂ ਦੇ ਵਿੱਚ। ਯਾਰ ਕੁੜੀਆਂ ਨੇ ਵੀ ਸ਼ਰਮ ਲਾਹੀ ਹੋਈ ਆ ਉਰੇ ਉਰੇ ਇੱਦਾਂ ਇੰਜੋਇਮੈਂਟ ਕਰਦੀਆਂ ਪਈਆਂ ਜਿਵੇਂ ਕੋਈ ਪਿਕਨਿਕ ਪਲੇਸ 'ਤੇ ਆਈਆਂ ਹੁੰਦੀਆਂ ਨੇ। ਗਲਤ ਗੱਲ ਆ ਜੀ ਇਹ। ਹਵੇਲੀ ਦੇ ਸਾਈਡ 'ਤੇ ਖੂਹ ਬਣਿਆ ਹੋਇਆ ਜੀ। ਇਹ ਖੂਹ ਉਸ ਵੇਲੇ ਦਾ ਨਹੀਂ ਹੈਗਾ, ਇੱਥੇ ਲਿਖਿਆ ਹੋਇਆ ਜੀ ਵੀ ਇਹ ਖੂਹ ਪੁਰਾਣਾ ਨਹੀਂ, ਨਵਾਂ ਹੈ ਜੀ। ਬਾਕੀ ਤੁਸੀਂ ਜਿਹੜੇ ਖੂਹ ਦੇ ਉੱਤੇ ਸਾਈਡਾਂ 'ਤੇ ਇੱਟਾਂ ਲੱਗੀਆਂ ਹੋਈਆਂ ਉਹ ਤੋਂ ਵੀ ਅੰਦਾਜ਼ਾ ਲਗਾ ਸਕਦੇ ਹੋ ਵੀ ਖੂਹ ਨਵਾਂ ਬਣਿਆ ਹੋਇਆ ਜੀ। ਇਹ ਕਰਾਏ ਆਪਾਂ ਤੁਹਾਨੂੰ ਦਰਸ਼ਨ ਦੀਵਾਨ ਟੋਡਰ ਮੱਲ ਦੀ ਹਵੇਲੀ ਤੇ ਅਸੀਂ ਵੀ ਪਹਿਲੀ ਵਾਰੀ ਆਏ ਆ ਯਾਰ, ਤੇ ਨਾਲ ਨਾਲ ਮੈਂ ਤੁਹਾਨੂੰ ਦਰਸ਼ਨ ਵੀ ਕਰਾਤੇ। ਮੈਂ ਸੋਚਿਆ ਸੀਗਾ ਵੀ ਨਾਲ ਨਾਲ ਆਪਾਂ ਵੀਡੀਓ ਵੀ ਬਣਾਵਾਂਗੇ ਵੀ ਤਾਂ ਜੋ ਲੋਕੀ ਜਿਹੜੇ ਬਾਹਰ ਬੈਠੇ ਹੁੰਦੇ ਸੰਗਤਾਂ ਦੇਖ ਸਕਣ ਵੀ ਬਹੁਤ ਵੱਡੀ ਦੇਣ ਆ ਜੀ ਇਹਨਾਂ ਦੀ, ਦੀਵਾਨ ਟੋਡਰ ਮੱਲ ਦੀ। ਇਹਨੂੰ ਜਹਾਜ਼ ਹਵੇਲੀ ਵੀ ਕਿਹਾ ਜਾਂਦਾ ਵਾ। ਆਪਾਂ ਕਰ ਲਏ ਦਰਸ਼ਨ ਤੇ ਚੱਲਦੇ ਹਾਂ ਜੀ ਹੁਣ। ਇਹ ਸੀ ਆਪਣਾ ਛੋਟਾ ਜਿਹਾ ਵਲੋਗ। ਥੱਕ ਗਿਆ ਨਾ? ਚਲੋ ਕੋਈ ਨਾ, ਹੁਣ ਖਾਣੇ ਪੀਣੇ ਜਾ ਕੇ ਕਿਤੇ, ਹਨਾ।